ਪੰਜਾਬ ਸਰਕਾਰ ਹੈ।
ਆਮ ਆਦਮੀ ਪਾਰਟੀ ਕੇਜਰੀਵਾਲ ਨੇ ਜਿੰਨਾ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ, ਲੋਕ ਜਾਣ ਗਏ। ਪੰਜਾਬ ਦੇ ਵਿੱਚ ਕੀੜੀ ਤੁਰੀ ਜਾਂਦੀ ਜਿਹੜੀ ਹੈ ਸਰਕਾਰ ਨੂੰ ਦਿਖਦੀ ਆ, ਔਰ ਉਹਨਾਂ ਨੂੰ ਇਹ ਨਹੀਂ ਦਿਖਦਾ ਕਿ ਨਸ਼ਾ ਕਿੱਥੋਂ ਆ ਰਿਹਾ ਤੇ ਕਿੱਥੇ ਜਾ ਕੇ ਵਿਕ ਰਿਹਾ।
ਜਦੋਂ ਤੁਹਾਡੇ ਵਰਗੇ ਲੀਡਰਾਂ ਦੀ ਲਿਫਾਫੇ 'ਚ ਬੰਨ੍ਹ ਕੇ ਪੁੜੀ ਚੱਲ ਜੂ ਤੇ ਫਿਰ ਉੱਥੇ ਤੁਸੀਂ ਕਰੋ। ਉਹ ਸਕ- ਇਹ Sky News Punjab ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੌਰ। ਤੁਸੀਂ ਦੇਖਿਆ ਕਿ ਕਪੂਰਥਲਾ ਦੇ ਵਿੱਚ ਜਿਹੜਾ ਕਿ ਅ, ਆਮ ਆਦਮੀ ਪਾਰਟੀ ਦੇ ਵਰਕਰ ਜਿਹੜਾ ਕਿ ਧਰਨਾ ਲਾਇਆ ਹੋਇਆ ਵਾ ਆਪਣੇ ਬੀਜੇਪੀ ਆਗੂਆਂ ਨਾਲ। ਪਹਿਲੋਂ ਦਾ ਹੀ ਗੱਲ ਕਰਾਂਗੇ। ਸਰ, ਸਵਾਗਤ ਹੈ। ਇਹ ਸਾਡੇ ਨਾਲ ਇਸ ਵੇਲੇ ਰਣਜੀਤ ਸਿੰਘ ਜੀ ਖੋਜੇਵਾਲ, ਜਿਹੜੇ ਕਿ ਜ਼ਿਲ੍ਹਾ ਪ੍ਰਧਾਨ। ਪਹਿਲਾਂ ਸਰ, ਪਹਿਲਾਂ ਤਾਂ ਸਵਾਗਤ ਹੈ ਸਕਾਈ ਨਿਊਜ਼।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਜੀ।
ਕੀ ਗੱਲ ਹੋ ਗਈ? ਇੱਕ ਪਾਸੇ ਤਾਂ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਹਰਮੰਦਰ ਸਾਹਿਬ ਤਿੰਨ ਸਾਲ ਸਰਕਾਰ ਬਣੀ ਨੂੰ ਹੋ ਗਏ, ਉਹ ਮੱਥਾ ਟੇਕਣ ਗਏ ਹੋਏ ਆ। ਦੂਸਰੇ ਪਾਸੇ ਤੁਸੀਂ ਅੱਜ ਕਪੂਰਥਲਾ ਦੇ ਵਿੱਚ ਧਰਨਾ ਲਾਇਆ, ਇਹ ਕੀ ਮੁੱਦਾ ਹੋ ਗਿਆ?
ਇਹ ਮੁੱਦਾ ਸਾਫ਼ ਸਪਸ਼ਟ ਹੈ ਜੀ, ਇਹਨਾਂ ਨੂੰ ਤਿੰਨ ਸਾਲ ਹੋ ਗਏ ਪੰਜਾਬ ਸਰਕਾਰ ਬਣਾਈ ਨੂੰ। ਇਹ ਝੂਠ ਬੋਲ ਕੇ ਜਿਹੜਾ ਪੰਜਾਬ 'ਚ ਇਹਨਾਂ ਨੇ ਸਰਕਾਰ ਬਣਾਈ ਆ, ਔਰ ਅਸੀਂ ਬਦਲਾਅ ਲੈ ਕੇ ਆਵਾਂਗੇ। ਔਰ ਪੰਜਾਬ 'ਚ ਬਦਲਾਅ ਤੁਸੀਂ ਦੇਖ ਹੀ ਰਹੇ ਹੋ ਕਿ ਰੋਜ਼ ਮਰਡਰ ਹੋ ਰਹੇ ਆ, ਰੋਜ਼ ਬੰਬ ਧਮਾਕੇ ਹੋ ਰਹੇ ਆ ਸਾਡੇ ਮੰਦਰਾਂ ਗੁਰਦੁਆਰਿਆਂ ਦੇ ਵਿੱਚ। ਲਾਅ ਐਂਡ ਆਰਡਰ ਜਿਹੜਾ ਬਿਲਕੁਲ ਬੁਰੀ ਤਰ੍ਹਾਂ ਫੇਲ ਹੋ ਚੁੱਕਾ, ਔਰ ਭਗਵੰਤ ਮਾਨ ਐਨਕਾਂ ਲਾ ਕੇ ਹੁਣ ਕਿਸੇ ਨਾਲ ਨਜ਼ਰ ਵੀ ਨਹੀਂ ਮਿਲਾ ਸਕਦਾ, ਤਾਂ ਉਹਨਾਂ ਨੇ ਐਨਕਾਂ ਲਾ ਲਈਆਂ। ਸੋ ਮੈਂ ਸਮਝਦਾ ਕਿ ਕਪੂਰਥਲੇ ਦੇ ਵਿੱਚ ਕੀ ਪੂਰੇ ਪੰਜਾਬ ਦੇ ਵਿੱਚ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਹਜ਼ਾਰ ਹਜ਼ਾਰ ਰੁਪਏ ਭੈਣਾਂ ਨੂੰ ਦਿਆ ਕਰਾਂਗੇ, ਔਰ ਦੂਸਰੇ ਪਾਸੇ ਦਿੱਲੀ ਸਾਡੀ ਸਰਕਾਰ ਆਉਣ ਦੇ ਉੱਪਰ ਬੀਜੇਪੀ ਦੀ, ਉਹਨਾਂ ਨੇ ਨਾਲ ਹੀ ਕੈਬਨਿਟ ਮੀਟਿੰਗ ਬੁਲਾ ਕੇ ਦੂਜੇ ਦਿਨ ਹੀ ਪੱਚੀ ਪੱਚੀ ਸੌ ਰੁਪਏ ਦੇਣਾ ਸਟਾਰਟ ਵੀ ਕਰਤਾ। ਇਹ ਫਰਕ ਹੈ ਭਾਰਤੀ ਜਨਤਾ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਵਿੱਚ। ਆਮ ਆਦਮੀ ਪਾਰਟੀ ਕੇਜਰੀਵਾਲ ਨੇ ਜਿੰਨਾ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ, ਲੋਕ ਜਾਣ ਗਏ। ਇਸੇ ਕਰਕੇ ਜਿਹੜੀ ਉਹਨਾਂ ਦੀ ਸਰਕਾਰ ਹੈ ਦਿੱਲੀ ਵਿੱਚ, ਉਹਨਾਂ ਨੇ ਲੋਕਾਂ ਨੇ ਹਰਾ ਦਿੱਤੀ। ਔਰ ਹੁਣ ਪੰਜਾਬ ਦੇ ਲੋਕਾਂ ਨੂੰ ਇਹ ਆਸ ਆ ਕਿ ਜਿਵੇਂ ਯੂਪੀ ਯੋਗੀ ਸਰਕਾਰ ਚੱਲ ਰਹੀ ਆ, ਦਿੱਲੀ 'ਚ ਬੀਜੇਪੀ ਸਰਕਾਰ ਚੱਲ ਰਹੀ ਹੈ, ਹਰਿਆਣੇ ਚੱਲ ਰਹੀ ਆ, ਪੰਜਾਬ 'ਚ ਵੀ ਪਰਮਾਤਮਾ ਕਿਰਪਾ ਕਰੂਗਾ, ਬੀਜੇਪੀ ਸਰਕਾਰ ਆਊਗੀ ਤਾਂ ਜਿਹੜੇ ਲੋਕਾਂ ਦੇ ਦਿਨ ਆ ਉਹ ਬਦਲਣਗੇ। ਕਿਉਂਕਿ ਜਿਹੜਾ ਸੈਂਟਰ ਤੋਂ ਪੈਸਾ ਆਉਂਦਾ ਸਹੀ ਮਾਇਨਿਆਂ ਵਿੱਚ ਉਹ ਲੋਕਾਂ ਤੱਕ ਪਹੁੰਚਦਾ ਨਹੀਂ, ਲੋਕਾਂ ਤੱਕ ਲੱਗਦਾ ਨਹੀਂ, ਕਿਉਂਕਿ ਇਹ ਆਪਣੀਆਂ ਫੋਟੋਆਂ ਉੱਪਰ ਲਾ ਕੇ ਝੂਠੀ ਸ਼ੋਹਰਤਬਾਜ਼ੀ ਜਿਹੜੀ ਆ ਉਹ ਉਹ ਖੱਟਣੀ ਚਾਹੁੰਦੇ ਆ।
ਖੋਜੇਵਾਲ ਸਾਹਿਬ, ਤੁਸੀਂ ਇਹ ਗੱਲ ਮੰਨਦੇ ਆ ਕਿ ਜੀ ਨਸ਼ਾ ਬਹੁਤ ਜ਼ਿਆਦਾ ਵਾ, ਭਗ- ਪ- ਇਹ ਜਿਹੜੇ ਪੰਜਾਬ ਦੇ ਸੀਐਮ ਭਗਵੰਤ ਸਿੰਘ ਮਾਨ ਆ, ਉਹ ਹੁਣ ਨਸ਼ਾ ਤਸਕਰਾਂ ਦੇ ਉੱਪਰ ਬਲਡੋਜ਼ਰ ਚਲਾਉਂਦੇ, ਘਰ ਢਵਾਉਣੇ ਸ਼ੁਰੂ ਹੋਏ, ਕਿ ਘਰ ਢਵਾਉਣ ਦੇ ਨਾਲ ਕੀ ਹੋਊਗਾ? ਇਹ ਨਸ਼ਾ ਤਾਂ ਪਹਿਲਾਂ ਰੁਕਣ, ਘਰ ਤਾਂ ਬਹੁਤ ਔਖਾ ਬਣਦਾ, ਉਹਦੇ 'ਚ ਦੇਖੋ ਕਿੱਦਾਂ ਘਰ ਪਹਿਲਾਂ ਤਾਂ ਇਹ
ਜੇ ਜੇ ਸਰਕਾਰ ਦੀ ਨੀਤ ਸਾਫ਼ ਹੋਵੇ ਤੇ ਨਸ਼ਾ ਦੋ ਚਾਰ ਦਿਨ ਦੇ ਵਿੱਚ ਹੀ ਬੰਦ ਹੋ ਸਕਦਾ, ਪਰ ਪੰਜਾਬ ਸਰਕਾਰ ਦੀ, ਕੇਜਰੀਵਾਲ ਸਰਕਾਰ ਦੀ, ਭਗਵੰਤ ਮਾਨ ਦੀ ਇਹ ਨੀਤ ਨਹੀਂ ਹੈ ਕਿ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਮਰਨ ਦਿਓ। ਔਰ ਮੈਂ ਸਮਝਦਾ ਕਿ ਜੇ ਇਹ ਨਸ਼ਾ ਖਤਮ ਕਰਨਾ ਹੀ ਹੈ ਇਹਨਾਂ ਨੇ, ਤੇ ਬੇਗ ਜਿਹੜੇ ਵਿਚਾਰੇ ਗਰੀਬ ਆ ਉਹਨਾਂ ਦੇ ਘਰ ਕਿਉਂ ਢਾਹ ਰਹੇ ਆ? ਉਹਨਾਂ ਨੂੰ ਇਹ ਜਿਹੜੇ ਉਹਨਾਂ ਦੇ ਚੇਨ ਸਪਲਾਈ ਕਰ ਰਹੇ, ਨਸ਼ਾ ਸਪਲਾਈ ਕਰ ਰਹੇ, ਉਹਨਾਂ ਨੂੰ ਕਿਉਂ ਨਹੀਂ ਫੜ ਰਹੇ? ਕਿਉਂਕਿ ਪੰਜਾਬ ਦੇ ਵਿੱਚ ਕੀੜੀ ਤੁਰੀ ਜਾਂਦੀ ਜਿਹੜੀ ਹੈ ਸਰਕਾਰ ਨੂੰ ਦਿਖਦੀ ਆ, ਔਰ ਉਹਨਾਂ ਨੂੰ ਇਹ ਨਹੀਂ ਦਿਖਦਾ ਕਿ ਨਸ਼ਾ ਕਿੱਥੋਂ ਆ ਰਿਹਾ ਤੇ ਕਿੱਥੇ ਜਾ ਕੇ ਵਿਕ ਰਿਹਾ।
ਜਦੋਂ ਤੁਹਾਡੇ ਵਰਗੇ ਲੀਡਰਾਂ ਦੀ ਲਿਫਾਫੇ 'ਚ ਬੰਨ੍ਹ ਕੇ ਪੁੜੀ ਚੱਲ ਜੂ ਤੇ ਫਿਰ ਉੱਥੇ ਤੁਸੀਂ ਕਰੋ।
ਨਹੀਂ, ਉਹ ਫਿਰ ਲੀਡਰ ਜਿਹੜੇ ਫੜ ਨੰਗੇ ਹੋਣੇ ਚਾਹੀਦੇ, ਫੜ ਹੋਣੇ ਚਾਹੀਦੇ ਸਾਰੇ ਜੀ। ਜਿਹੜਾ ਨਸ਼ੇ ਦੇ ਦੇਖੋ, ਪੰਜਾਬ ਦੀ ਜਵਾਨੀ ਨੂੰ ਪਹਿਲਾਂ ਅੱਤਵਾਦ ਵੇਲੇ ਖਤਮ ਕੀਤਾ ਗਿਆ, ਠੀਕ ਹੈ ਜੀ, ਫਿਰ ਹੁਣ ਦੁਬਾਰਾ ਨਸ਼ੇ ਦੇ ਰੂਪ ਦੇ ਵਿੱਚ ਪੰਜਾਬ ਦੀ ਜਵਾਨੀ ਖਤਮ ਕੀਤਾ ਜਾ ਰਿਹਾ। ਉਹ ਸਾਡੇ ਬੱਚੇ ਦੁਖੀ ਹੋ ਕੇ ਇੱਥੋਂ ਬਾਹਰ ਵਿਦੇਸ਼ਾਂ ਨੂੰ ਪਲਾਇਨ ਕਰ ਗਏ। ਪੰਜਾਬ ਦਾ ਇੰਨਾ ਜ਼ਿਆਦਾ ਨੁਕਸਾਨ ਹੋ ਚੁੱਕਾ ਕਿ ਕੋਈ ਗੱਲ ਕਰਨ ਵਾਲੀ ਨਹੀਂ ਰਹੀ।
ਅੱਜ ਕੇਜਰੀਵਾਲ ਸਾਹਿਬ ਦੇ ਉੱਥੇ ਹਰਮੰਦਰ ਸਾਹਿਬ ਦੇ ਵਿੱਚ ਕੇਜਰੀਵਾਲ ਸਾਹਿਬ, ਸੀਐਮ ਭਗਵੰਤ ਮਾਨ ਮੱਥਾ ਟੇਕਣ ਗਏ ਹੋਏ ਨੇ। ਸਾਡੇ ਤਿੰਨ ਸਾਲ ਸਰਕਾਰ ਬਣੀ ਨੂੰ ਪੂਰੇ ਹੋ ਚੁੱਕੇ ਨੇ, ਔਰ ਜਿਹੜਾ ਬੀਬੀਆਂ ਦੇ ਖਾਤੇ 'ਚ ਦੋ ਦੋ ਹਜ਼ਾਰ ਆਉਣਾ ਸੀ ਪੱਚੀ, ਉਹ ਤਾਂ ਹਾਲੇ ਤੱਕ ਆਇਆ ਨਹੀਂ, ਕਿ ਐਵੇਂ ਇੱਕ ਲਿਫਾਫੇਬਾਜ਼ੀ ਟ੍ਰੈਂਡ ਸ਼ੁਰੂ ਕਰਤਾ ਵਾ।
ਸਾਡੇ ਪ੍ਰਧਾਨ ਜੀ ਨੇ ਤੁਹਾਨੂੰ ਦੱਸਤਾ ਖੋਜੇਵਾਲ ਸਾਹਿਬ ਨੇ ਕਿ ਜਿਸ ਤਰ੍ਹਾਂ ਦਿੱਲੀ ਵਿੱਚ ਸਰਕਾਰ ਆਈ ਆ, ਉੱਥੇ ਸ਼ੁਰੂਆਤ ਹੋ ਗਈ ਆ ਮਹਿਲਾਵਾਂ ਨੂੰ ਪੱਚੀ ਪੱਚੀ ਸੌ ਰੁਪਈਆ ਦੇਣ ਦੀ। ਇਹਨਾਂ ਨੇ ਵਾਅਦੇ ਕੀਤੇ ਸੀਗੇ, ਲੇਕਿਨ ਅੱਜ ਤੱਕ ਕੋਈ ਵਾਅਦਾ ਨਹੀਂ ਪੂਰਾ ਨਿਭਾਇਆ। ਨਸ਼ਾ ਬੰਦ ਕਰਾਂਗੇ, ਲੇਡੀਜ਼ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਕੋਈ ਵੀ ਵਾਅਦਾ ਨਹੀਂ ਪੂਰਾ ਕੀਤਾ। ਬੇਰੁਜ਼ਗਾਰੀ ਦੂਰ ਕਰਾਂਗੇ, ਉਹ ਵੀ ਨਹੀਂ ਕੀਤੀ। ਅੱਜ ਸਾਡੇ ਸਾਡੇ ਹੁਕਮ ਹੈ ਹਾਈ ਕਮਾਂਡ ਦਾ, ਜ਼ਿਲ੍ਹਾ ਪ੍ਰਧਾਨ ਜੀ ਸਾਡੇ ਨਾਲ ਹੈ, ਪੂਰੀ ਟੀਮ, ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ ਔਰ ਐਂਡ ਤੱਕ ਵਿਰੋਧ ਕਰਦੇ ਰਵਾਂਗੇ। ਬੀਜੇਪੀ ਨੂੰ ਪੰਜਾਬ 'ਚ ਲਿਆਉਣਾ ਚਾਹੀਦਾ, ਪੰਜਾਬ ਤਰੱਕੀ ਕਰੇਗਾ।
ਮੈਡਮ, ਕੀ ਕਹਿਣਾ ਚਾਹੋਗੇ ਤੁਸੀਂ? ਦੇਖੋ, ਇਸ ਧਰਨਾ ਨਾਲ ਤੁਸੀਂ ਇਹਨਾਂ ਦੇ ਨਾਲ ਸ਼ਾਮਲ ਹੋ ਧਰਨੇ ਦੇ ਵਿੱਚ, ਕਿ ਇੱਦਾਂ ਦੀ ਪਹਿ ਪਹਿਲੀਆਂ ਸਰਕਾਰਾਂ, ਅਕਾਲੀ ਦਲ ਦੀ ਸਰਕਾਰ ਵਧੀਆ ਸੀ, ਕਾਂਗਰਸ ਦੀ ਕਿ ਬੀਜੇਪੀ, ਕਿ ਇਹ ਸਰਕਾਰ ਤੁਹਾਨੂੰ ਵਧੀਆ ਲੱਗੀ?
ਮੇਰਾ ਤਾਂ ਇਹੀ ਕਹਿਣਾ ਵਾ, ਪਹਿਲਾਂ ਤਾਂ ਇਹੀ ਸਰਕਾਰ ਬਾਰੇ, ਜਿਹੜਾ ਖੁਦ ਨਸ਼ਿਆਂ 'ਚ ਡੁੱਬਿਆ ਉਹ ਨਸ਼ਾ ਕਿੱਥੋਂ ਛੁਡਾਏਗਾ? ਨਸ਼ਾ ਛੁਡਾਉਣ ਦੀ ਗੱਲ ਕਰਦਾ, ਪਹਿਲਾਂ ਆਪਣਾ ਤਾਂ ਛੁਡਾ ਲੇ। ਅਤੇ ਮੈਂ ਸਾਰੀ ਪੰਜਾਬ ਦੀ ਜਨਤਾ ਨੂੰ, ਆਪਣੇ ਕਪੂਰਥਲੇ ਦੀ ਜਨਤਾ ਨੂੰ ਇਹੀ ਕਹਿਣਾ ਚਾਹੁੰਦੀ ਹਾਂ, ਜੇ ਤੁਸੀਂ ਆਪਣਾ ਪੰਜਾਬ, ਆਪਣਾ ਸ਼ਹਿਰ ਬਚਾਉਣਾ ਹੈ ਤਾਂ ਤੁਹਾਡੇ ਕੋਲ ਇੱਕੋ ਹੀ ਰਸਤਾ ਹੈ, ਜਿਹਨੂੰ ਕਹਿੰਦੇ ਆ ਭਾਜਪਾ ਸਰਕਾਰ। ਮੈਨੂੰ ਹੋਰ ਕਿਸੇ ਵੀ ਸਰਕਾਰ 'ਤੇ ਭਰੋਸਾ ਨਹੀਂ, ਕਿਉਂਕਿ ਤੁਸੀਂ ਆਉਣ ਵਾਲੇ ਟਾਈਮ 'ਤੇ ਜਿੰਨੇ ਵੀ ਤੁਸੀਂ ਦਿੱਲੀ ਦੇਖਿਆ, ਜੋ ਜੋ ਵਾਅਦੇ ਕੀਤੇ, ਪੱਚੀ ਸੌ ਦਾ ਵਾਅਦਾ ਕੀਤਾ ਸੀ, ਪੱਚੀ ਸੌ ਮਿਲਿਆ? ਮਿਲਿਆ? ਵੂਮੈਨਸ ਡੇ 'ਤੇ ਪੱਚੀ ਸੌ ਰੇਖਾ ਗੁਪਤਾ ਜੀ ਨੇ ਉੱਥੇ ਅਨਾਊਂਸ ਕੀਤਾ। ਅੱਛਾ, ਉੱਥੇ ਵੀ ਗੁੰਮਰਾਹ ਕੀਤਾ ਜਾਂਦਾ ਸੀ ਲੋਕਾਂ ਨੂੰ। ਕਿੱਦਾਂ? ਝੁ ਝੁੱਗੀ ਝੌਂਪੜੀ ਵਾਲਿਆਂ ਨੂੰ ਕਿਹਾ ਜਾਂਦਾ ਸੀ ਕਿ ਅਗਰ ਬੀਜੇਪੀ ਆ ਗਈ ਤਾਂ ਤੁਹਾਡੀ ਝੁੱਗੀ ਝੌਂਪੜੀਆਂ ਇੱਥੋਂ ਹਟਾ ਦਿੱਤੀਆਂ ਜਾਣਗੀਆਂ।
ਉਹ ਤਾਂ ਚੱਕੀਆਂ ਵੀ ਗਈਆਂ ਨਾ ਉੱਥੋਂ ਝੁੱਗੀ ਚੋਂ।
ਅਰੇ ਉਹਨਾਂ ਨੇ ਵਾਅਦਾ ਕੀਤਾ, ਉਸ ਝੁੱਗੀ ਝੌਂਪੜੀਆਂ ਦੀ ਜਗ੍ਹਾ ਪੱਕੇ ਮਕਾਨ ਮਿਲਣਗੇ ਉਹਨਾਂ ਨੂੰ। ਬੀਜੇਪੀ ਸਰਕਾਰ ਹੈ, ਝੂਠੇ ਵਾਅਦਿਆਂ ਦੀ ਸਰਕਾਰ ਨਹੀਂ ਹੈ। ਅਤੇ ਮੈਂ ਕਪੂਰਥਲੇ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗੀ, ਅੱਜ ਮੌਕਾ ਹੈ, ਤੁਸੀਂ ਜਾਗ ਜਾਓ। ਜੇ ਤੁਸੀਂ ਅੱਜ ਨਹੀਂ ਜਾਗੋਗੇ ਤਾਂ ਕੱਲ੍ਹ ਦਾ ਸੂਰਜ ਸਾਡੇ ਬੱਚਿਆਂ ਲਈ ਨਹੀਂ ਨਿਕਲੇਗਾ।
ਉਹ ਬਹੁਤ ਬਹੁਤ ਇਹ ਸਵਾਗਤ ਹੈ। ਦੇਖੋ, ਜਿਹੜੇ ਸਰਕਾਰ ਦੇ ਤਿੰਨ ਸਾਲ ਬਣੇ ਨੂੰ ਹੋ ਗਏ ਨੇ, ਇਹ ਅੱਜ ਬੀਜੇਪੀ ਸਰਕਾਰ ਨੇ ਇੱਥੇ ਕੀ ਧਰਨਾ ਲਾਇਆ ਹੈ ਲੀਡਰਾਂ ਨੇ ਕਿ ਉਹ ਸੀਐਮ ਭਗਵੰਤ ਸਿੰਘ ਮਾਨ ਜਾਂ ਅਰਵਿੰਦ ਕੇਜਰੀਵਾਲ ਆਪ ਦਿੱਲੀ ਮੱਥਾ ਟੇਕਣ, ਹਾਲੇ ਤੱਕ ਜਿਹੜੇ ਕਿ ਸਰਕਾਰ ਦੇ ਵਾਅਦੇ ਤਾਂ ਬਿਲਕੁਲ ਪੂਰੇ ਨਹੀਂ ਕੀਤੇ। ਲੋਕ ਵਿਚਾਰੇ ਜਿਹੜੇ ਕਿ ਬਹੁਤ ਜ਼ਿਆਦਾ ਅੱਕੇ ਹੋਏ ਨੇ, ਉਹਨਾਂ ਨੇ ਕਿਹਾ ਕਿ ਅਸੀਂ ਦੋ ਦੋ ਹਜ਼ਾਰ ਰੁਪਏ ਪੈਨਸ਼ਨਾਂ ਉਹਨਾਂ ਕੋਲ ਹਾਲੇ ਤੱਕ ਨਹੀਂ ਮਿਲੀਆਂ, ਨਸ਼ਾ ਖਤਮ ਕਰਨਾ, ਨਸ਼ਾ ਖਤਮ ਨਹੀਂ ਕੀਤਾ। ਹੁਣ ਇੱਥੇ ਲੀਡਰਾਂ ਨੇ ਇਹ ਵੀ ਕਿਹਾ ਕਿ ਪਹਿਲਾਂ ਸਰਕਾਰ ਨੂੰ ਨਸ਼ਾ ਖਤਮ ਕਰਨਾ ਚਾਹੀਦਾ ਵਾ, ਜਦਕਿ ਨਾਲ ਦੀ ਨਾਲ ਇਹ ਵੀ ਕਿ ਜਿਹੜੇ ਕਿ ਮਕਾਨ ਢੋਣਾ ਕੁਛ ਨਹੀਂ ਬਣਨ ਲੱਗਾ, ਪਹਿਲਾਂ ਸਰਕਾਰ ਮਗ ਵੱਡੇ ਵੱਡੇ ਮਗਰਮੱਛਾਂ ਨੂੰ ਹੱਥ ਪਾਵੇ। ਅਗਰ ਵੱਡੇ ਮਗਰਮੱਛ ਸਮੁੰਦਰ ਦੇ ਵਿੱਚ ਪੈ ਗਏ ਤਾਂ ਫੇਰ ਆਮ ਜਨਤਾ ਦਾ ਹੋ ਸਕਦਾ।
ਆਓ ਚੱਲੀਏ ਜੀ।
ਕੈਮਰਾਮੈਨ ਨੰਨੇ ਦੇ ਨਾਲ ਸੁਨੀਲ ਗੋਗਨਾ, Sky News Punjab, ਕਪੂਰਥਲਾ।